ਅੱਜ ਅਸੀਂ ਬਣਾਉਣ ਲੱਗੇ ਹਾਂ ਲੋਬੀਆ ਤੇ ਆਲੂ ਦੀ ਸਬਜ਼ੀ। ਇਹਦੇ ਲਈ ਲੋਬੀਆ ਕੀ ਹੈ, ਭਿਗੋ ਕੇ ਰੱਖ ਲਿਆ ਹੈ। ਤਾਂ ਜ਼ਿਆਦਾ ਟਾਈਮ ਨਹੀਂ, ਅੱਧਾ ਕੁ ਘੰਟਾ ਪਹਿਲਾਂ ਹੀ ਭਿਗੋਣਾ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਕੁੱਕਰ ਵਿੱਚ ਪਹਿਲਾਂ ਤੇਲ ਪਾਵਾਂਗੇ। ਤੇਲ ਜਦੋਂ ਗਰਮ ਹੋ ਜਾਊਗਾ ਤਾਂ ਜੀਰਾ 2 ਚਮਚ ਪਾਣੇ ਹੈ। ਤਾਂ ਦੇਖੋ, ਤੇ ਜਦੋਂ ਜੀਰਾ ਚਟਕ ਜਾਏਗਾ ਤਾਂ ਉਸ ਤੋਂ ਬਾਅਦ ਆਪਾਂ ਪਾਣੇ ਆ ਲਸਣ, ਪਿਆਜ਼, ਅਦਰਕ। ਇਹ ਤਿੰਨਾਂ ਦਾ ਆਪਾਂ ਕੱਟ ਕੇ ਪਹਿਲਾਂ ਹੀ ਰੱਖ ਲਿਆ ਸੀਗਾ ਤੇ ਇਹਨਾਂ ਨੂੰ ਪਾ ਕੇ ਫਿਰ ਚੰਗੀ ਤਰ੍ਹਾਂ ਭੁੰਨਣਾ ਹੈ। ਜੀਰੇ ਦੇ ਨਾਲ ਪਾਉਣ ਨਾਲ ਇਹ ਹੁੰਦਾ ਕਿ ਜੀਰਾ ਸੜਦਾ ਨਹੀਂ ਹੈ, ਕਿਉਂਕਿ ਥੋੜ੍ਹਾ ਜਿਹਾ ਵੀ ਮਸਾਲਾ ਕੋਈ ਵੀ ਸੜ ਗਿਆ ਤਾਂ ਪੂਰੀ ਸਬਜ਼ੀ ਦਾ ਟੇਸਟ ਕੀ ਹੈ, ਖਰਾਬ ਹੋ ਜਾਂਦਾ ਹੈ। ਆਹ ਦੇਖੋ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਬਾਰ-ਬਾਰ ਹਿਲਾਈ ਜਾਓ ਤਾਂ ਮਸਾਲਾ ਨੀਚੇ ਨਹੀਂ ਲੱਗੇਗਾ। ਤਾਂ ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਪੈਣੇ ਆ ਟਮਾਟਰ। ਟਮਾਟਰ ਲਿੱਤੇ ਆ ਮੈਂ ਤਿੰਨ। ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਤਾਂ ਉੱਧਰ ਆਪਣਾ ਮਸਾਲਾ ਹੋ ਹੀ ਰਿਹਾ ਹੈ, ਤਾਂ ਟਮਾਟਰ ਕੱਟ ਲੈਂਦੇ ਆ। ਟਮਾਟਰ ਕੀ ਹੈ, ਥੋੜ੍ਹੇ ਬਰੀਕ ਕੱਟਣੇ ਆ, ਕਿਉਂਕਿ ਜਿੰਨੇ ਬਰੀਕ ਹੋਣਗੇ ਉਹ ਜ਼ਿਆਦਾ ਛੇਤੀ ਗਲ ਜੂਗੇ ਅਤੇ ਮਸਾਲਾ ਵਧੀਆ ਬਣੇਗਾ। ਤਾਂ ਉਸ ਤੋਂ ਬਾਅਦ ਕੀ ਆ, ਅਸੀਂ ਆਪਣੇ ਟਮਾਟਰ ਕੱਟ ਕੇ ਇੱਧਰ ਮਸਾਲਾ ਆਪਣਾ ਹੋ ਹੀ ਰਿਹਾ ਹੈ। ਥੋੜ੍ਹਾ ਜਿਹਾ ਤੁਹਾਨੂੰ ਲੱਗੇ ਕਿ ਨੀਚੇ ਲੱਗ ਰਿਹਾ ਤਾਂ ਚਮਚਾ ਮਾਰ ਕੇ ਉਹਨੂੰ ਉੱਪਰ ਨੀਚੇ ਕਰ ਲਓ। ਉਸ ਤੋਂ ਬਾਅਦ ਟਮਾਟਰ ਪਾਤੇ ਆ ਅਤੇ ਟਮਾਟਰ ਗਲਾਉਣ ਲਈ ਆਪਾਂ 1.5 ਕੁ ਕੌਲੀ ਦੇ ਹਿਸਾਬ ਨਾਲ ਜਾਂ ਕੱਪ ਦੇ ਹਿਸਾਬ ਨਾਲ ਲਾ ਲਓ, ਪਾਣੀ ਪਾ ਦੂੰਗੇ ਤਾਂ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਉਸ ਤੋਂ ਬਾਅਦ ਹੁਣ ਇਹ ਦੇਖੋ, ਇਹਨਾਂ ਨੂੰ ਮਿਕਸ ਕਰਤਾ। ਤਾਂ ਮਿਕਸ ਕਰਨ ਤੋਂ ਬਾਅਦ ਆਪਾਂ ਹੁਣ ਪਾਉਂਗੇ ਨੂਣ, ਮਿਰਚ, ਮਸਾਲਾ। ਤਿੰਨ ਹੀ ਮਸਾਲੇ ਪੈਂਦੇ ਹਰੇਕ ਸਬਜ਼ੀ 'ਚ। ਤਾਂ ਇਹਦੇ ਵਿੱਚ ਆ ਦੇਖੋ, ਪਹਿਲਾਂ ਆਪਾਂ ਮਿਰਚਾਂ ਪਾਤੀਆਂ, ਫਿਰ ਨੂਣ ਪਾਉਣਾ ਹੈ। ਇਹ ਆਪਣਾ ਆਪਣਾ ਸਬਜ਼ੀ ਦਾ ਹਿਸਾਬ ਹੁੰਦਾ ਹੈ ਕਿ ਅਗਰ 6 ਜਣਿਆਂ ਦੀ ਹੈ ਤਾਂ ਅਸੀਂ 2.5 ਤੋਂ 3 ਚਮਚ ਨੂਣ ਦੇ ਪਾ ਰਹੇ ਹਾਂ ਅਤੇ 2.5 ਚਮਚ ਮਿਰਚ ਦੇ ਪਾ ਰਹੇ ਹਾਂ। ਤਾਂ ਹਲਦੀ ਪਾਤੀ ਹੈ, ਤਾਂ ਹੁਣ ਇਹਨੂੰ ਰਲਾ ਲਓ ਤਾਂ ਆਪਣਾ ਮਸਾਲਾ ਬਣੇਗਾ। ਹੁਣ ਕੀ ਹੈ, ਮਸਾਲੇ ਨੂੰ 15 ਕੁ ਮਿੰਟ ਲੱਗਦੇ ਆ ਜੇ ਆਪਾਂ ਗੈਸ ਫੁੱਲ ਰੱਖੀਏ। ਇੱਧਰ ਹੁਣ ਆ ਦੇਖੋ, 15 ਕੁ ਮਿੰਟ ਬਾਅਦ ਆਪਣਾ ਮਸਾਲਾ ਇੱਕਦਮ ਹੋ ਗਿਆ, ਟਮਾਟਰ ਇੱਕਦਮ ਵਿੱਚ ਰਲ ਗਏ ਹੈ। ਅਤੇ ਹੁਣ ਆਪਾਂ ਇਹਨੂੰ ਇੱਕ ਵਾਰ ਫੇਰ ਚੈੱਕ ਕਰ ਲੈਂਦੇ ਹਾਂ। ਅਤੇ ਹੁਣ ਲੋਬੀਆ ਜਿਹੜਾ ਉਬਾਲ ਕੇ ਰੱਖਿਆ ਹੋਇਆ ਸੀ, ਇਹਦਾ ਪਾਣੀ ਹੀ ਅਸੀਂ ਤਰੀ ਲਈ ਯੂਜ਼ ਕਰੂੰਗੇ। ਉੱਧਰ ਕੀ ਆ, ਆਪਾਂ ਆਲੂ ਧੋ ਲੈਂਦੇ ਹਾਂ, ਕਿਉਂਕਿ ਨਵਾਂ ਆਲੂ ਹੈ, ਇਹਦਾ ਛਿਲਕਾ ਤਾਂ ਨਹੀਂ ਇੰਨਾ ਹੁੰਦਾ, ਪਰ ਮਿੱਟੀ ਕੀ ਹੈ, ਚੰਗੀ ਤਰ੍ਹਾਂ ਸਾਫ਼ ਕਰ ਲਓ। ਹੁਣ ਮਸਾਲਾ ਇੱਕਦਮ ਤਿਆਰ ਹੈ ਤਾਂ ਇਹਦੇ ਵਿੱਚ ਆਪਾਂ ਲੋਬੀਆ ਦਾ ਪਾਣੀ ਅੱਡ ਕੱਢ ਕੇ ਲੋਬੀਆ ਪਾ ਦਿੰਦੇ ਹਾਂ। ਅਤੇ ਆਹ ਦੇਖੋ, ਲੋਬੀਆ ਪਾ ਕੇ ਹੁਣ ਇਹਨੂੰ ਪਹਿਲਾਂ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰਨਾ, ਤਾਂ 10 ਕੁ ਮਿੰਟ ਇਹਨੂੰ ਮਸਾਲੇ ਨਾਲ ਆਪਾਂ ਪਕਾਉਂਗੇ। ਅਤੇ ਉੱਧਰੋਂ ਆਪਾਂ ਆਲੂ ਥੋੜ੍ਹੇ ਬਹੁਤੇ ਜਿਹੜਾ ਛਿਲਕਾ ਹੈ ਉਹਨੂੰ ਕਰੋੜ ਕੇ ਉਤਾਰ ਲੈਂਦੇ ਹਾਂ, ਕੱਟਣ ਦੀ ਤਾਂ ਲੋੜ ਹੀ ਨਹੀਂ ਹੈ। ਤਾਂ ਆਹ ਦੇਖੋ, ਹੁਣ ਆਪਣਾ ਲੋਬੀਆ ਹੋ ਗਿਆ। ਜਦੋਂ ਤੁਹਾਨੂੰ ਲੱਗੇ ਕਿ ਲੋਬੀਆ ਮਸਾਲੇ ਨਾਲ ਮਿਕਸ ਹੋ ਗਿਆ ਤਾਂ ਉੱਪਰ 'ਤੇ ਆਪਾਂ ਆਲੂ ਪਾ ਦਿੰਦੇ ਹਾਂ। ਆਲੂ ਵੀ ਮੀਡੀਅਮ ਸਾਈਜ਼ 'ਚ ਹੀ ਕੱਟਣੇ ਆ, ਨਾ ਜ਼ਿਆਦਾ ਛੋਟੇ ਨਾ ਜ਼ਿਆਦਾ ਬੜੇ।
ਤੇ ਆਪਾਂ ਹੁਣ ਆਲੂ ਜਿੰਨੇ ਵੀ ਸਬਜ਼ੀ ਦੇ ਹਿਸਾਬ ਨਾਲ ਪਾ ਦਿੰਦੇ ਹਾਂ। ਤਾਂ ਆਹ ਦੇਖੋ, ਹੁਣ ਇਹਨੂੰ ਵੀ ਰਲਾ ਦੇਣਾ ਦੋਨਾਂ ਨੂੰ। ਤੇ ਉਹ ਵੀ ਪਹਿਲਾਂ ਜਿਹੜਾ ਲੋਬੀਆ ਦਾ ਪਾਣੀ ਸੀਗਾ, ਉਹ ਵੀ ਯੂਜ਼ ਕਰ ਲਿਆ, ਤੇ ਉੱਪਰੋਂ ਤੁਹਾਨੂੰ ਲੱਗੇ ਕਿ ਤਰੀ ਥੋੜ੍ਹੀ ਹੋਰ ਲਾਣੀ ਹੈ ਤਾਂ ਆਪਾਂ ਉੱਪਰੋਂ ਵੀ ਪਾਣੀ ਪਾ ਲੈਂਦੇ ਹਾਂ। ਤਾਂ ਦੇਖੋ, ਹੁਣ ਆਪਾਂ ਲਗਾ ਕੇ ਇਹਨੂੰ ਤਿੰਨ ਕੁ ਸੀਟੀਆਂ ਜ਼ਿਆਦਾ ਤੋਂ ਜ਼ਿਆਦਾ ਲੱਗੂਗੀਆਂ, ਉਸ ਤੋਂ ਜ਼ਿਆਦਾ ਨਹੀਂ। ਤਾਂ ਆਹ ਦੇਖੋ, ਆਪਣੀ ਸਬਜ਼ੀ ਤਿਆਰ।